ਇਹ ਮੇਰਾ ਖਿਆਲ ਹੈ ਸਰਕਾਰਾਂ ਦੀਆਂ ਗਲਤ ਨੀਤੀਆਂ ਨਾਲ ਹੀ ਸਾਨੂੰ ਇੱਥੇ ਰੋਡਾਂ ਤੇ ਰੁਲਣਾ ਪੈ ਰਿਹਾ ਤੇ ਸਾਡੇ ਮੇਰਾ ਖਿਆਲ ਹੈ ਸਾਡੇ ਲੀਡਰਾਂ ਦੀਆਂ ਵੀ ਬੜੀਆਂ ਵੱਡੀਆਂ ਨਾਕਾਮੀਆਂ ਰਹੀਆਂ ਕਿ ਜਿਨ੍ਹਾਂ ਨੇ ਆਪਣੇ ਇਹ ਜਿਹੜਾ ਇਹ ਸੰਘਰਸ਼ ਉਹਨਾਂ ਦਾ ਫਰਜ਼ ਬਣਦਾ ਸੀ, ਜਿਹੜੇ ਅਸੀਂ ਆ ਪਰਿਵਾਰ, ਸਾਡੇ ਬੱਚੇ, ਬੀਬੀਆਂ ਇੱਥੇ ਰੋ- ਰੋਡਾਂ ਤੇ ਰੁਲ ਰਹੇ, ਕੋਈ ਸਾਡਾ ਸ਼ੌਂਕ ਨਹੀਂਗਾ। ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਕਿਸਾਨ ਆਗੂ, ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਨੂੰ ਇਹ ਮੇਰਾ ਖਿਆਲ ਹੈ ਸਰਕਾਰਾਂ ਦੀਆਂ ਗਲਤ ਨੀਤੀਆਂ ਨਾਲ ਹੀ ਸਾਨੂੰ ਇੱਥੇ ਰੋਡਾਂ ਤੇ ਰੁਲਣਾ ਪੈ ਰਿਹਾ ਤੇ ਸਾਡੇ ਮੇਰਾ ਖਿਆਲ ਹੈ ਸਾਡੇ ਲੀਡਰਾਂ ਦੀਆਂ ਵੀ ਬੜੀਆਂ ਵੱਡੀਆਂ ਨਾਕਾਮੀਆਂ ਰਹੀਆਂ ਕਿ ਜਿਨ੍ਹਾਂ ਨੇ ਆਪਣੇ ਇਹ ਜਿਹੜਾ ਇਹ ਸੰਘਰਸ਼ ਉਹਨਾਂ ਦਾ ਫਰਜ਼ ਬਣਦਾ ਸੀ, ਜਿਹੜੇ ਅਸੀਂ ਆ ਪਰਿਵਾਰ, ਸਾਡੇ ਬੱਚੇ, ਬੀਬੀਆਂ ਇੱਥੇ ਰੋ- ਰੋਡਾਂ ਤੇ ਰੁਲ ਰਹੇ, ਕੋਈ ਸਾਡਾ ਸ਼ੌਂਕ ਨਹੀਂਗਾ। ਸਾਨੂੰ ਫਿਰ ਵੀ ਬਦਨਾਮ ਕੀਤਾ ਜਾ ਰਿਹਾ ਕਿ ਅਸੀਂ ਰੋਡ ਮੱਲ ਕੇ ਬੈਠੇ ਹਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਲੋਕਾਂ ਦਾ ਨੁਕਸਾਨ ਕਰ ਰਹੇ ਹਾਂ। ਪਰ ਇਹ ਉਹਨਾਂ ਨੂੰ ਇਹ ਸਮਝ ਨਹੀਂ ਕਿ ਕਿਸੇ ਦਾ ਵੀ ਜੀਅ ਨਹੀਂ ਕਰਦਾ ਕਿ ਆਪਣਾ ਘਰ-ਬਾਰ ਛੱਡ ਕੇ ਉਹ ਲੋ- ਇਹ ਲੋਕਾਂ ਦੇ ਹਿੱਤਾਂ ਲਈ ਲੜ ਰਹੇ ਆ ਤੇ ਇਹਨਾਂ ਨੂੰ ਇਹ ਅਸੀਂ ਸਲਾਮ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਘਰ-ਬਾਰ ਛੱਡ ਕੇ ਜਿਹੜਾ ਇੱਥੇ ਰੋਡਾਂ ਤੇ ਆ ਕੇ ਸਾਡੀ ਖਾਤਰ, ਸਾਡੇ ਆਉਣ ਵਾਲੇ ਭਵਿੱਖ ਦੀ ਖਾਤਰ ਜਿਹੜੇ ਇਹ ਲੜਾਈ ਲੜ ਰਹੇ ਆ, ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਉਨਾ ਹੀ ਥੋੜ੍ਹਾ ਵਾ। ਬਾਕੀ ਮੈਂ ਸਾਰੇ Punjab ਦੇ ਲੋਕਾਂ ਨੂੰ ਜਾਂ ਹੋਰ ਹਿੰਦੁਸਤਾਨ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹ ਲੋਕਤੰਤਰ 'ਚ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਇਹ ਨਹੀਂ ਕਿ ਅ- ਸਾਲਾਂ ਬੱਧੀ ਪ- ਪਹਿਲਾਂ ਵੀ ਦਿੱਲੀ ਮੋਰਚੇ 'ਚ ਆਪਾਂ ਕਿੰਨਾ ਚਿਰ ਸੰਘਰਸ਼ ਕੀਤਾ, ਉੱਥੇ ਸਾਡੀਆਂ ਸੱਤ ਸੌ ਕਿਸਾਨ ਸਾਡਾ ਉੱਥੇ ਸ਼ਹੀਦ ਹੋ ਗਿਆ। ਹੁਣ ਵੀ ਇੱਥੇ ਆ ਕੇ ਵੀ ਜੋ ਸਾਡੇ ਨਾਲ ਕੀਤਾ ਗਿਆ, ਉਹ ਵੀ ਇੱਕ ਲੋਕਤੰਤਰ ਜਿਹੜਾ ਕਿ ਉਹ ਹੋਣ ਦਾ ਦਾਅਵਾ ਕਰਦਾ, ਮੇਰੇ ਖਿਆਲ ਉਹਦੇ ਵਾਸਤੇ ਬਹੁਤ ਕ- ਸ਼ਰਮਨਾਕ ਗੱਲ ਆ। ਇਸ ਕਰਕੇ ਕਿ ਜਿਹੜੀ ਲੋਕਾਂ ਦੀ ਗੱਲ ਸੁਣਨੀ ਨਹੀਂ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ, ਮੇਰਾ ਖਿਆਲ ਹੈ ਕਿ ਹੁਣ ਦੁਬਾਰਾ ਸਰਕਾਰ ਨੂੰ ਵੀ ਕੰਨ ਹੋ ਗਏ ਹੋਣਗੇ ਕਿ ਉਹ ਇਹ ਜਿਹੜਾ ਜੋ ਉਹਨਾਂ ਨੇ ਇਹ ਲੋਕਾਂ ਨਾਲ ਧੱਕੇਸ਼ਾਹੀਆਂ ਕੀਤੀਆਂ ਸੀ ਉਹਦਾ ਜਵਾਬ ਹੁਣ ਜਿਹੜੇ ਕਹਿੰਦੇ ਸੀ ਕਿ ਅਸੀਂ ਚਾਰ ਸੌ ਪਾਰ ਕਰਾਂਗੇ, ਉਹ ਹੁਣ ਅ, ਸਰਕਾਰ ਬਣਾਉਣ ਤੋਂ ਵੀ ਪਿੱਛੇ ਰਹਿ ਗਏ ਆ। ਇਸ ਕਰਕੇ ਹੁਣ ਹੁਣ ਹੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਤੇ ਹੁਣ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਹੋਰ ਵੀ ਜਿਹੜੇ ਕੋਈ ਜ- ਵਪਾਰੀਆਂ ਦੀ, ਸਾਰਿਆਂ ਦੀ ਗੱਲ ਧਿਆਨ ਨਾਲ ਸੁਣ ਕੇ ਤੇ ਲੋਕਾਂ ਨੂੰ ਵੀ ਸੁੱਖ ਨਾਲ ਆਪਣੇ ਕ- ਉਹ- ਉਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਵੀ ਉਹਨਾਂ ਦੇ ਮਸਲੇ ਹੱਲ ਕਰਕੇ ਜੋ ਐਮ ਐਸ ਪੀ ਦਾ, ਦੂਜੇ ਹੋਰ ਵੀ ਜਿਹੜੇ ਆ ਜਿਹੜੇ ਕਿਸਾਨ ਉਹ ਆਗੂਆਂ ਨੇ ਬੜੇ ਸੋਚ ਸਮਝ ਕੇ ਜਿਹੜਾ ਸੰਘਰਸ਼ ਲੜਿਆ ਜਾਂ ਉਹਨਾਂ ਨੇ ਜਿਹੜੇ ਫੈਸਲੇ ਕੀਤੇ ਆ, ਉਹਨਾਂ ਉਹਨਾਂ ਨੂੰ ਮੰਨਣਾ ਚਾਹੀਦਾ। ਤੇ ਬਾਕੀ ਅਸੀਂ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ, ਤੁਸੀਂ ਉਹਨਾਂ ਨੂੰ ਐਮ ਪੀ ਬਣਾਇਆ, ਉਹ ਤੁਹਾਡੀ ਹਮੇਸ਼ਾ ਤਾਂ ਤੁਹਾਡੀ ਹਮਾਇਤ ਕਰਦੇ, ਤੁਹਾਡੇ ਮੋਰਚੇ ਦੀ, ਤੁਹਾਡੇ ਕਿਸਾਨੀ ਮੰਗਾਂ ਦੀ, ਤੇ ਉਹ ਤੁਹਾਡੇ ਨਾਲ ਖੜਨਗੇ। ਉਹ ਤੁਹਾਡੀ ਆਵਾਜ਼ ਪਾਰਲੀਮੈਂਟ 'ਚ ਵੀ ਜੇ ਉਹ ਬਾਹਰ ਆਉਂਦੇ, ਜਦੋਂ ਮੌਕਾ ਮਿਲਦਾ ਤੇ ਉਹ ਉਹ ਵੱਧ ਚੜ੍ਹ ਕੇ ਉਠਾਉਣਗੇ। ਇਸ ਕਰਕੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ। ਬਾਕੀ ਅਸੀਂ ਤੁਹਾਡੇ ਨਾਲ ਆ ਹਮੇਸ਼ਾ ਜਿੰਨੇ ਜੋਗੇ ਹੈਗੇ ਆ ਤੇ ਤੁਹਾਡਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਊਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਕਿਸਾਨ ਆਗੂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਨੂੰ ਇਹ ਮੇਰਾ ਖਿਆਲ ਸਰਕਾਰਾਂ ਦੀਆਂ ਗਲਤ ਨੀਤੀਆਂ ਨਾਲ ਹੀ ਸਾਨੂੰ ਇੱਥੇ ਰੋਡਾਂ ਤੇ ਰੁਲਣਾ ਪੈ ਰਿਹਾ ਤੇ ਸਾਡੇ ਮੇਰਾ ਖਿਆਲ ਸਾਡੇ ਲੀਡਰਾਂ ਦੀਆਂ ਵੀ ਬੜੀਆਂ ਵੱਡੀਆਂ ਨਾਕਾਮੀਆਂ ਰਹੀਆਂ ਕਿ ਜਿਨ੍ਹਾਂ ਨੇ ਆਪਣੇ ਇਹ ਜਿਹੜਾ ਇਹ ਸੰਘਰਸ਼ ਉਹਨਾਂ ਦਾ ਫਰਜ਼ ਬਣਦਾ ਸੀ, ਜਿਹੜੇ ਅਸੀਂ ਆ ਪਰਿਵਾਰ, ਸਾਡੇ ਬੱਚੇ, ਬੀਬੀਆਂ ਇੱਥੇ ਰੋ- ਰੋਡਾਂ ਤੇ ਰੁਲ ਰਹੇ, ਕੋਈ ਸਾਡਾ ਸ਼ੌਂਕ ਨਹੀਂਗਾ। ਸਾਨੂੰ ਫਿਰ ਵੀ ਬਦਨਾਮ ਕੀਤਾ ਜਾ ਰਿਹਾ ਕਿ ਅਸੀਂ ਰੋਡ ਮੱਲ ਕੇ ਬੈਠੇ ਹਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਲੋਕਾਂ ਦਾ ਨੁਕਸਾਨ ਕਰ ਰਹੇ ਹਾਂ। ਪਰ ਇਹ ਉਹਨਾਂ ਨੂੰ ਇਹ ਸਮਝ ਨਹੀਂ ਕਿ ਕਿਸੇ ਦਾ ਵੀ ਜੀਅ ਨਹੀਂ ਕਰਦਾ ਕਿ ਆਪਣਾ ਘਰ-ਬਾਰ ਛੱਡ ਕੇ ਉਹ ਲੋ- ਇਹ ਲੋਕਾਂ ਦੇ ਹਿੱਤਾਂ ਲਈ ਲੜ ਰਹੇ ਆ। ਤੇ ਇਹਨਾਂ ਨੂੰ ਇਹ ਅਸੀਂ ਸਲਾਮ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਘਰ-ਬਾਰ ਛੱਡ ਕੇ ਜਿਹੜਾ ਇੱਥੇ ਰੋਡਾਂ ਤੇ ਆ ਕੇ ਸਾਡੀ ਖਾਤਰ, ਸਾਡੇ ਆਉਣ ਵਾਲੇ ਭਵਿੱਖ ਦੀ ਖਾਤਰ ਜਿਹੜੇ ਇਹ ਲੜਾਈ ਲੜ ਰਹੇ ਆ, ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ ਵਾ। ਬਾਕੀ ਮੈਂ ਸਾਰੇ Punjab ਦੇ ਲੋਕਾਂ ਨੂੰ ਜਾਂ ਹੋਰ ਹਿੰਦੁਸਤਾਨ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹ ਲੋਕਤੰਤਰ 'ਚ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਇਹ ਨਹੀਂ ਕਿ ਅ- ਸਾਲਾਂ ਬੱਧੀ ਪ- ਪਹਿਲਾਂ ਵੀ ਦਿੱਲੀ ਮੋਰਚੇ 'ਚ ਆਪਾਂ।